ਅੱਜ ਗੱਲ ਕਰਾਂਗੇ ਆਪਾਂ ਮਸ਼ਹੂਰ ਯੂਟਿਊਬਰ ਮਹਿਕ ਬਾਰੇ, ਜੋ ਪਹਿਲਾਂ ਆਪਣੇ ਸੱਸ ਸਹੁਰੇ ਦੇ ਨਾਲ ਇੱਕ ਮਸ਼ਹੂਰ YouTube channel Indian cooking mom ਦੇ ਉੱਤੇ ਬਹੁਤ ਜ਼ਿਆਦਾ ਵੀਡੀਓ ਬਣਾਉਂਦੀ ਸੀ, ਬਲੌਗ ਬਣਾਉਂਦੀ ਸੀ, ਪਰ ਅਚਾਨਕ ਉਹ ਕਈ ਮਹੀਨਿਆਂ ਤੋਂ, ਪਿਛਲੇ ਲਗਭਗ ਤਿੰਨ ਚਾਰ ਮਹੀਨਿਆਂ ਤੋਂ ਉਸ ਚੈਨਲ ਦੇ ਉੱਤੋਂ ਗਾਇਬ ਹੈ। ਲੋਕ ਤਰ੍ਹਾਂ ਤਰ੍ਹਾਂ ਦੇ ਕਿਆਸ ਲਾ ਰਹੇ ਹੈ ਵੀ ਉਹਦਾ ਤਲਾਕ ਹੋ ਗਿਆ ਜਾਂ ਉਹ ਬਿਮਾਰ ਹੈ, ਸਹੁਰਿਆਂ ਨੇ ਉਹਦੇ ਨਾਲੋਂ ਕਿਉਂ ਨਾਤਾ ਤੋੜ ਦਿੱਤਾ, ਨਾ ਹੀ ਉਹ ਬਲੌਗਾਂ ਦੇ ਵਿੱਚ ਆ ਰਹੀ ਹੈ, ਨਾ ਉਹ ਇੰਸਟਾਗ੍ਰਾਮ ਤੇ ਦਿਖ ਰਹੀ ਹੈ। ਕਾਫੀ ਲੋਕਾਂ ਦੇ ਬਹੁਤ ਜ਼ਿਆਦਾ ਸਵਾਲ ਨੇ, ਪਰ ਹੁਣ ਮਹਿਕ ਇੱਕਦਮ ਸਾਹਮਣੇ ਆਈ ਹੈ ਤੇ ਉਸਨੇ ਇੱਕ ਨਵੇਂ ਚੈਨਲ ਦੇ ਰਾਹੀਂ ਵੱਡਾ ਖੁਲਾਸਾ ਕੀਤਾ ਗਾ। ਮਹਿਕ ਨੇ ਦੱਸਿਆ ਕਿ ਪਿਛਲੇ ਕੁਝ ਮਹੀਨਿਆਂ ਤੋਂ ਉਹ ਡਿਪਰੈਸ਼ਨ ਨਾਲ ਜੂਝ ਰਹੀ ਹੈ। ਮਾਰਚ ਤੋਂ ਲਗਾਤਾਰ ਹਸਪਤਾਲਾਂ ਦੇ ਚੱਕਰ ਕੱਟਣ ਦੇ ਬਾਵਜੂਦ ਸ਼ੁਰੂਆਤੀ ਦਵਾਈਆਂ ਨਾਲ ਕੋਈ ਖਾਸ ਫਰਕ ਨਹੀਂ ਪਿਆ। ਡਿਪਰੈਸ਼ਨ ਦੀਆਂ ਗੋਲੀਆਂ ਤੇ ਸਲੀਪਿੰਗ ਪਿਲਜ਼ ਨਾਲ ਉਹ ਘੰਟਿਆਂ ਘੰਟਿਆਂ ਸੁੱਤੀ ਰਹਿੰਦੀ, ਪਰ ਜਦੋਂ ਜਾਗਦੀ ਤਾਂ ਉਹੀ ਹਾਲ ਹੋ ਜਾਂਦਾ। ਡਾਕਟਰਾਂ ਨੇ ਉਸ ਨੂੰ ਸਲਾਹ ਦਿੱਤੀ ਕਿ ਮਾਹੌਲ ਬਦਲਣਾ ਜ਼ਰੂਰੀ ਹੈ, ਇਸ ਲਈ ਉਹ ਕਦੇ ਪਟਿਆਲਾ ਮਾਸੀ ਕੋਲ ਰਹੀ ਤੇ ਹੁਣ ਆਪਣੇ ਵੀਰ ਭਾਬੀ ਕੋਲ ਰਹਿ ਰਹੀ ਹੈ। ਡਾਕਟਰਾਂ ਦੇ ਮੁਤਾਬਕ ਡਿਪਰੈਸ਼ਨ ਦੇ ਮਰੀਜ਼ ਨੂੰ ਲੋਕਾਂ ਵਿੱਚ ਰੱਖਣਾ ਤੇ ਵੱਧ ਤੋਂ ਵੱਧ ਘੁਮਾਉਣਾ ਜ਼ਰੂਰੀ ਹੈ ਤਾਂ ਕਿ ਦਿਮਾਗ ਨੂੰ ਰਾਹਤ ਮਿਲੇ। ਮਹਿਕ ਨੇ ਕਿਹਾ ਕਿ ਇਸ ਬਿਮਾਰੀ ਕਾਰਨ ਉਸ ਦਾ ਪੰਦਰਾਂ ਕਿਲੋ ਭਾਰ ਘਟ ਚੁੱਕਿਆ ਹੈ। ਬਾਹਰੋਂ ਲੋਕਾਂ ਨੂੰ ਉਹ ਠੀਕ ਲੱਗਦੀ ਹੈ, ਪਰ ਅਸਲ ਲੜਾਈ ਅੰਦਰੋਂ ਚੱਲ ਰਹੀ ਹੈ। ਡਾਕਟਰਾਂ ਦੇ ਅਨੁਸਾਰ ਜੇ ਹਾਲਾਤ ਤੇਜ਼ੀ ਨਾਲ ਨਾ ਸੰਭਾਲੇ ਗਏ ਤਾਂ ਉਸ ਦੀ ਮੈਂਟਲੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਗੰਭੀਰ ਹੋ ਸਕਦੀ ਹੈ ਤੇ ਉਹ ਪਾਗਲ ਵੀ ਹੋ ਸਕਦੀ ਹੈ। ਇਸ ਵੇਲੇ ਉਸ ਦਾ ਇਲਾਜ ਬ੍ਰੇਨ ਥੈਰੇਪੀਜ਼ ਰਾਹੀਂ ਕੀਤਾ ਜਾ ਰਿਹਾ ਹੈ। ਮਹਿਕ ਕਹਿੰਦੀ ਹੈ ਕਿ ਉਸ ਨਾਲ ਕੁਝ ਹੱਦ ਤੱਕ ਰਾਹਤ ਵੀ ਮਿਲਦੀ ਹੈ, ਪਰ ਸਿਰ ਦਰਦ ਅਜੇ ਵੀ ਉਸ ਦੇ ਲਈ ਸਭ ਤੋਂ ਵੱਡੀ ਸਮੱਸਿਆ ਬਣਿਆ ਹੋਇਆ ਹੈ। ਵੀਡੀਓ ਵਿੱਚ ਮਹਿਕ ਨੇ ਦਰਸ਼ਕਾਂ ਨੂੰ ਇੱਕ ਖਾਸ ਅਪੀਲ ਕੀਤੀ ਕਿ ਨੈਗੇਟਿਵ ਕਮੈਂਟ ਨਾ ਕੀਤਾ ਜਾਵੇ। ਉਸਨੇ ਕਿਹਾ ਕਿ ਡਿਪਰੈਸ਼ਨ ਵਾਲਾ ਬੰਦਾ ਪਹਿਲਾਂ ਹੀ ਟੁੱਟਿਆ ਹੁੰਦਾ ਹੈ ਤੇ ਕਈ ਵਾਰ ਇੱਕ ਮਾੜਾ ਕਮੈਂਟ ਉਸ ਨੂੰ ਹੋਰ ਵੀ ਹੌਸਲਾ ਹਾਰਨ ਲਈ ਮਜਬੂਰ ਕਰ ਸਕਦਾ ਹੈ ਤੇ ਉਹ ਗਲਤ ਕਦਮ ਉਠਾ ਸਕਦਾ ਹੈ। ਮਹਿਕ ਨੇ ਉਹਨਾਂ ਸਾਰੇ ਪਰਿਵਾਰਕ ਮੈਂਬਰਾਂ ਤੇ ਦੋਸਤਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਇਸ ਮੁਸ਼ਕਲ ਵੇਲੇ ਉਸ ਦਾ ਸਾਥ ਦਿੱਤਾ। ਉਹ ਕਹਿੰਦੀ ਹੈ ਕਿ ਅਸਲ ਰਿਸ਼ਤਿਆਂ ਦਾ ਪਤਾ ਮੁਸੀਬਤ ਵੇਲੇ ਹੀ ਲੱਗਦਾ ਹੈ। ਖਾਸ ਕਰਕੇ ਉਹ ਆਪਣੇ ਵੀਰ ਭਾਬੀ ਦਾ ਧੰਨਵਾਦ ਕਰਦੀ ਹੈ ਜੋ ਹਰ ਸਮੇਂ ਉਸ ਨਾਲ ਖੜ੍ਹੇ ਨੇ। ਉਹ ਕਹਿੰਦੀ ਹੈ ਕਿ ਪੈਸਾ ਤੇ ਸ਼ੋਹਰਤ ਸਭ ਕੁਝ ਹੋਣ ਦੇ ਬਾਵਜੂਦ ਜੇਕਰ ਕਿਸੇ ਨੂੰ ਇਹ ਬਿਮਾਰੀ ਲੱਗ ਜਾਵੇ ਤਾਂ ਉਹ ਅੰਦਰੋਂ ਇਕੱਲਾ ਹੋ ਜਾਂਦਾ ਹੈ। ਡਾਕਟਰ ਵੀ ਕਹਿੰਦੇ ਨੇ ਕਿ ਇਸ ਦਾ ਇਲਾਜ ਪੱਕਾ ਨਹੀਂ ਹੈ, ਮਰੀਜ਼ ਨੂੰ ਆਪਣੇ ਆਪ ਕੰਟਰੋਲ ਕਰਨਾ ਪੈਂਦਾ ਹੈ। ਮਹਿਕ ਨੇ ਚਾਹੁਣ ਵਾਲਿਆਂ ਨੂੰ ਸਲਾਹ ਦਿੱਤੀ ਕਿ ਜੇ ਕਦੇ ਲੱਗੇ ਕਿ ਤੁਸੀਂ ਇਕੱਲੇ ਹੋਣ ਜਾਂ ਤਾਂ ਇਕੱਲੇ ਨਾ ਰਹੋ, ਆਪਣੇ ਆਪ ਨੂੰ ਬਿਜ਼ੀ ਰੱਖੋ, ਕਿਸੇ ਨਾਲ ਗੱਲਬਾਤ ਕਰੋ ਜਾਂ ਪੜ੍ਹਾਈ ਕਰੋ। ਅੰਤ ਵਿੱਚ ਉਸਨੇ ਦੱਸਿਆ ਕਿ Sadi Mehak ਚੈਨਲ ਬਣਾਉਣ ਦਾ ਮਕਸਦ ਆਪਣਾ ਮਨ ਬਿਜ਼ੀ ਰੱਖਣਾ ਹੈ ਤਾਂ ਜੋ ਨੈਗੇਟਿਵ ਸੋਚਾਂ ਤੋਂ ਦੂਰ ਰਹਿ ਸਕੇ। ਉਸਨੇ ਵਾਅਦਾ ਕੀਤਾ ਕਿ ਜਦੋਂ ਉਹ ਠੀਕ ਹੋ ਜਾਵੇਗੀ ਤਾਂ ਦਰਸ਼ਕਾਂ ਨੂੰ ਘਰੇਲੂ ਬਲੌਗ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਨਵਾਂ ਦਿਖਾਵੇਗੀ। ਵੀਡੀਓ ਦੇ ਅੰਤ ਵਿੱਚ ਮਹਿਕ ਨੇ ਕਿਹਾ, ਜੇ ਕੋਈ ਮੇਰੇ ਲਈ ਅਰਦਾਸ ਕਰਨੀ ਚਾਹੁੰਦਾ ਤਾਂ ਬਸ ਇਹੀ ਕਰੇ ਕਿ ਗੁਰੂ ਸਾਹਿਬ ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਬਾਰੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel Daily Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।